ਲਾਈਵ ਸ਼ੁਰੂ। ਓਕੇ, ਆਵਾਜ਼ ਆ ਰਹੀ ਹੈ? ਆਵਾਜ਼ ਆ ਰਹੀ ਹੈ? ਮੈਂ ਬੋਲੀ, ਆਵਾਜ਼ ਆ ਰਹੀ ਹੈ? ਨਹੀਂ ਆ ਰਹੀ?
ਆ ਰਹੀ ਹੈ।
ਓਕੇ।
ਬਹੁਤ ਲੇਟ ਹੈ ਇਸ।
ਹਮ ਦੋ ਜਾਣੇ ਵੀ ਆਜੋ ਆਜੋ। ਹੈਗੇ ਪੰਦਰਾਂ ਵੀਹ ਮਿੰਟ ਗੱਲ ਕਰ ਸਕਦੇ ਹਾਂ। ਹਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਇਹਦੀ ਆਵਾਜ਼ ਘਟਾਓ ਥੋੜ੍ਹੀ। ਅਲੀ ਅਹਿਮਦ ਗੁਜਰਾਤੀ, ਸਲਾਮ ਵਾਲੇਕੁਮ ਜੀ। ਅਸਲ 'ਚ ਮੈਨੂੰ ਉਰਦੂ ਨਹੀਂ ਆਂਦੀ, ਤੁਸੀਂ ਕੁਝ ਕਮੈਂਟ ਤਾਂ ਕੀਤਾ ਬਟ ਉਰਦੂ ਆਉਂਦੀ ਨਹੀਂ। ਆ ਰਹੀ ਹੈ, ਸ਼ੁਕਰੀਆ ਜੀ ਦੱਸਣ ਲਈ ਕਿ ਆਵਾਜ਼ ਸਹੀ ਆ ਰਹੀ ਹੈ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਮਹਾਦੇਵ ਸਾਰਿਆਂ ਤੇ ਹੀ ਆਪਦੀ ਕਿਰਪਾ ਦ੍ਰਿਸ਼ਟੀ ਬਣਾਏ ਰੱਖਣ। ਸਤਿ ਸ਼੍ਰੀ ਅਕਾਲ ਜੀ। ਓਕੇ। ਰੁਪਿੰਦਰ ਸਿੰਘ ਰੂਬੀ ਸੋਨੀ ਜੀ, ਸਤਿ ਸ਼੍ਰੀ ਅਕਾਲ ਪਰਮਿੰਦਰ ਜੀ, ਤੁਹਾਨੂੰ ਤੇ ਬਾਈ ਜੀ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ?
ਅੱਜ Live ਵੀ ਵੈਸੇ ਘੱਟ ਹੋਣਗੇ ਕਿਉਂਕਿ ਮੰਦਰ ਗਏ ਹੋਣਗੇ ਨਾ ਸਭ।
ਹਾਂ। ਹੂੰ ਸ਼ਿਵਰਾਤਰੀ ਕਰਕੇ।
ਹੂੰ।
ਚਲੋ ਥੋੜਾ ਜਿਹਾ ਟਾਈਮ, ਮੈਂ ਕਿਹਾ ਚਲੋ ਪੰਦਰਾਂ ਵੀਹ ਮਿੰਟ ਲਈ Live ਹੋ ਜਾਈਏ। ਮੈਨੂੰ ਇੱਥੇ ਸ਼ੋਅ ਕਿਉਂ ਨਹੀਂ ਹੋ ਰਹੀ?
ਕਿਆ?
ਓਕੇ, ਨਹੀਂ ਵੀ ਕੌਣ ਕੌਣ ਵਾਚ ਕਰ ਰਿਹਾ, ਕਿਉਂ ਨਹੀਂ ਦਿਖ ਰਿਹਾ ਮੈਨੂੰ?
ਕਮੈਂਟ?
ਹੋਰ ਸੁਣਾਓ, ਕੌਣ ਕੌਣ ਜਾ ਕੇ ਮੱਥਾ ਟੇਕ ਆਇਆ ਜਾਂ ਹਲੇ ਜਾਣਾ? ਕਿੱਦਾਂ ਦੀਆਂ ਰੌਣਕਾਂ ਨੇ ਤੁਹਾਡੇ ਸ਼ਹਿਰ 'ਚ ਤੇ ਕਿੱਥੋਂ ਕਿੱਥੋਂ ਤੁਸੀਂ ਇੱਥੇ ਜੁੜੇ ਹੋ?
ਤੇ ਭੋਲੇ ਦਾ ਪ੍ਰਸ਼ਾਦ ਲਿਆਂਦਾ ਜੀ?
ਹਾਂ, ਭੋਲੇ ਦਾ ਪ੍ਰਸ਼ਾਦ ਤੁਸੀਂ ਛਕ ਲਿਆ ਕਿ ਨਹੀਂ? ਤੁਸੀਂ ਸ਼ੋ ਹੋ ਰਹੇ ਹੋ ਮੈਨੂੰ ਸਿਰਫ। ਆਫ ਕਰਿਓ ਆਪਦਾ। ਕੁਲਵੀਰ ਬੈਂਸ ਜੀ, ਹੈਲੋ ਜੀ, ਹੈਲੋ ਜੀ, ਹੈਲੋ, ਕੀ ਹਾਲ ਚਾਲ ਤੁਹਾਡਾ? ਵਾਚਿੰਗ ਤਾਂ ਆ ਰਿਹਾ ਹੈ ਬਟ ਕੋਈ ਬੋਲ ਕਿਉਂ ਨਹੀਂ ਰਿਹਾ? ਇੰਨਾ ਵੀ ਮਾੜਾ ਨਹੀਂ ਬੋਲਦੀ। ਸੱਤੀ ਭੈਣ, ਤੁਸੀਂ ਕੁਝ ਬੋਲਦੇ ਨਹੀਂ ਪਏ। ਕੁਲਵੀਰ ਕੁਲਵਿੰਦਰ ਕੁਲਵੀਰ ਬੈਂਸ ਜੀ ਕਹਿ ਰਹੇ ਨੇ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਹਰਵਿੰਦਰ ਕੌਰ ਜੀ, ਹਾਂਜੀ, ਚਲੋ ਬਹੁਤ ਵਧੀਆ ਜੇ ਮੱਥਾ ਟੇਕ ਕੇ ਆਏ। ਆਓ ਕੋਈ ਗੱਲਬਾਤ ਸੁਣਾਓ, ਕੁਝ ਪੁੱਛਣਾ ਹੋਵੇ। ਵੈਸੇ ਤਾਂ ਅੱਜ ਦਾ ਇੱਕ ਇਵੈਂਟ ਹੈ ਸਾਡਾ, ਇਵੈਂਟ ਕਹਿ ਸਕਦੇ ਹੋ, ਇੱਕ ਮੀਟਿੰਗ ਕਹਿ ਸਕਦੇ ਹੋ, ਮੀਟ ਐਂਡ ਗ੍ਰੀਟ। ਅਸੀਂ ਬੀਵਰ ਨੇਸ਼ਨ ਵਿੱਚ ਸੱਤ ਵਜੇ ਪਹੁੰਚਾਂਗੇ ਜੇਕਰ ਕੋਈ ਮਿਲਣਾ ਚਾਹੁੰਦਾ। ਮੈਂ ਉਹਦੀ ਪੋਸਟ ਵੀ ਪਾਈ ਹੈ ਉੱਥੇ। ਕਿਰਨ ਤੇ ਗਗਨ, ਜੋ ਕਿ ਮੇਰੇ ਨਾਲ ਵੈਬ ਸੀਰੀਜ਼ ਵਿੱਚ ਕੰਮ ਕਰਦੇ ਨੇ, ਕੋ ਆਰਟਿਸਟ ਨੇ, ਸਾਹਿਬ, ਉਹ ਵੀ ਉੱਥੇ ਜ਼ਰੂਰ ਪਹੁੰਚ ਰਿਹਾ ਹੈ। ਸਤਵੰਤ ਕੌਰ ਸੱਤੀ ਜੀ, ਸਤਿ ਸ਼੍ਰੀ ਅਕਾਲ ਬੀਬਾ ਜੀ ਐਂਡ ਬਾਈ ਜੀ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਚਾਲ ਹੈ ਤੁਹਾਡਾ? ਕੁਲਵੀਰ ਬੈਂਸ ਜੀ ਕਹਿੰਦੇ, ਮੈਂ ਸਿੰਗਰ ਕੁਲਵੀਰ ਬੈਂਸ ਖੁਸ਼ੀ, ਅਸੀਂ ਵੀ ਉਹਨੇ ਪ੍ਰੋਗਰਾਮ ਲੈ ਕੇ ਆਏ ਆ ਜੀ। ਉਹਨੇ ਉਹਨੇ ਓਕੇ, ਬਹੁਤ ਵਧੀਆ ਜੀ, ਆਲ ਦਾ ਬੈਸਟ ਤੁਹਾਡੇ ਪ੍ਰੋਗਰਾਮ ਲਈ। ਕਵਿਤਾ ਪੁਰੀ ਜੀ, ਸਤਿ ਸ਼੍ਰੀ ਅਕਾਲ ਜੀ, ਹੈਲੋ ਹੈਲੋ ਜੀ, ਕੈਸੇ ਹੋ? ਬਹੁਤ ਵਧੀਆ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ? ਕਿੱਥੋਂ ਕਿੱਥੋਂ ਜੁੜ ਰਹੇ ਹੋ? ਪਲੀਜ਼ ਇੱਕ ਵਾਰੀ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰ ਦਿਓ ਤਾਂ ਕਿ ਪਤਾ ਲੱਗਦਾ ਰਹੇ ਸਾਨੂੰ। ਤੇ ਕੀ ਰੌਣਕਾਂ ਨੇ ਸ਼ਿਵਰਾਤਰੀ ਦੀਆਂ ਤੁਹਾਡੇ ਸ਼ਹਿਰ ਵਿੱਚ?
ਸਿੰਘਦਾਰ ਇਕਬਾਲ ਸਿੰਘ ਜੀ, ਭਾਜੀ ਤੁਸੀਂ ਕੁਝ ਬੋਲ ਨਹੀਂ ਰਹੇ। ਇਹ ਰਾਈਟਰ ਨੇ ਬਹੁਤ ਵਧੀਆ। ਸੁਣਾਓ ਕੋਈ ਗੱਲਬਾਤ। Kulveer Bains, please add me. ਮੇਰੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ, ਮੈਨੂੰ ਐਡ ਨਹੀਂ ਕਰਨਾ ਆਉਂਦਾ, ਕਿਉਂਕਿ ਹਾਲੇ ਤੱਕ ਮੈਂ ਸਿੱਖਿਆ ਨਹੀਂ ਹੈ ਵੀ ਐਡ ਕਿਵੇਂ ਕਰਨਾ ਇਹਦੇ 'ਚ। ਸਤਵੰਤ ਕੌਰ ਸੱਤੀ ਜੀ ਕਹਿ ਰਿਹਾ ਤੁਸੀਂ ਭੰਗ ਵਾਲੇ ਪਕੌੜੇ ਖਾ ਲਏ? ਭੈਣੇ ਜੇ ਖਾਦੇ ਹੁੰਦੇ ਨਾ, ਹੁਣ ਏਦਾਂ ਫੇਸ ਟੂ ਫੇਸ ਮੈਂ ਗੱਲ ਨਾ ਕਰ ਪਾਉਂਦੀ। ਕਦੇ ਐਕਸਪੀਰੀਅੰਸ ਕੀਤਾ ਤੁਸੀਂ ਭੰਗ ਵਾਲੇ ਪਕੌੜਿਆਂ ਦਾ ਜਾਂ ਭੰਗ ਦਾ ਪ੍ਰਸ਼ਾਦ ਖਾਦਾ ਹੋਵੇ, ਪੀਤਾ ਹੋਵੇ? ਪ੍ਰਵੀਨ ਕੌਰ ਸਿੱਧੂ ਜੀ, ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਜਨਾਬ? ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ? ਕਿਸੇ ਨਾਲ ਹੋਇਆ ਏਦਾਂ ਭੰਗ ਦਾ ਪ੍ਰਸ਼ਾਦ ਗ੍ਰਹਿਣ ਕਰਦੇ ਹੋਏ ਹੋ ਗਏ ਹੋਵੋ ਸ਼ੁਰੂ? ਕੁਲਵੀਰ ਬੈਂਸ ਜੀ ਕਹਿੰਦੇ ਪੰਮੀ ਦੀਦੀ ਜੀ ਅਸੀਂ ਖਰੜ ਤੋਂ। ਬਹੁਤ ਵਧੀਆ ਜੀ। Please add me. ਕਿਵੇਂ ਐਡ ਕਰਾਂ ਮੈਂ?
ਉਹਦੇ ਬੰਦੇ ਸ਼ੁਰੂ ਉਹਦੇ ਬੰਦੇ
ਨਹੀਂ, ਇਹ ਮੈਨੂੰ ਲੱਗਦਾ ਮੈਨੂੰ ਕਿਰਨ ਤੋਂ ਹੀ ਪੁੱਛਣਾ ਪੈਣਾ।
ਲੱਗਦਾ ਆਪਾਂ ਵੀ ਗਲਤ ਟਾਈਮ ਤੇ ਲਾਈਵ ਹੋ ਗਏ ਹਾਂ।
ਹਾਂ, ਮੈਨੂੰ ਲੱਗਦਾ ਟਾਈਮਿੰਗ ਸਹੀ ਨਹੀਂ ਹੈ ਲਾਈਵ ਹੋਣ ਦੀ, ਕਿਉਂਕਿ ਸ਼ਾਇਦ ਮੰਦਰ ਗਏ ਹੋਣ ਲੋਕੀ ਮੱਥਾ ਟੇਕਣ। ਓਕੇ, ਕਿੱਥੋਂ ਇੱਥੋਂ ਕਿੱਥੋਂ ਹੋਇਆ ਸੀ? ਆ ਕੁਝ ਬਲਿੰਕ ਹੋਇਆ ਸੀ, ਬਟ ਕਿਵੇਂ ਹੋਇਆ ਸੀ? ਬਹੁਤ ਜ਼ਿਆਦਾ ਲਾਈਵ ਨਹੀਂ ਨਾ ਹੁੰਦੀ, ਇਸ ਕਰਕੇ ਮੈਨੂੰ ਬਹੁਤਾ ਇਹਦਾ ਪਤਾ ਨਹੀਂ ਚੱਲਦਾ। ਹਰਫੂਲ ਭੁੱਲਰ ਜੀ ਬਹੁਤ ਵਧੀਆ ਰਾਈਟਰ ਨੇ ਇਹ, ਇਹਨਾਂ ਨੇ ਲਿਖਿਆ ਹੈ, ਪਰਵਾਜ਼ ਬਖਸ਼ੀ ਉਡਾਰੀਆਂ ਨੂੰ ਜੋ ਪੰਛੀ ਖੰਭਾਂ ਨੂੰ ਵਰਤ ਰਹੇ ਨੇ, ਛੱਡ ਕੇ ਬਣਾਉਣੀ ਆਲਣਿਆਂ ਬਣਾਉਟੀ ਆਲਣਿਆਂ ਨੂੰ ਆਪਣੇ ਮੂਲ ਵੱਲ ਪਰਤ ਰਹੇ ਨੇ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਲਿਖਿਆ ਤੁਸੀਂ। ਤੁਹਾਡੀਆਂ ਅਕਸਰ ਮੈਂ ਰਚਨਾਵਾਂ ਪੜ੍ਹਦੀ ਹਾਂ। ਹਾਂਜੀ ਬੈਂਸ ਸਾਹਿਬ, ਭੇਜੀ ਆ ਤੁਸੀਂ ਮੈਨੂੰ ਰਿਕੁਐਸਟ, ਬਟ ਕਿੱਥੋਂ ਅਸੈਪਟ ਹੋਣੀ ਆ ਇਹ ਨਹੀਂ ਪਤਾ ਲੱਗ ਰਿਹਾ। ਮੈਨੂੰ ਇਹਦੀ ਟਿਊਸ਼ਨ ਲੈਣੀਆਂ ਪੈਣੀਆਂ ਨੇ। ਥਿੰਕ ਸੋ। ਪਤਾ ਨਹੀਂ ਕਿੱਥੋਂ ਐਡ ਹੋਣਾ, ਨੀਚੇ ਆਪਸ਼ਨਸ ਤਾਂ ਆ ਰਹੀਆਂ ਨੇ।
ਛੋਟੀ ਸੀ ਜਦੋਂ ਖਾਂਦੇ ਸੀ ਭੰਗ ਭੰਗ ਦੇ ਪਕੌੜੇ, ਕੀ ਅਸਰ ਹੁੰਦਾ ਸੀ ਫਿਰ? ਤੁਸੀਂ ਗੋਲ-ਗੋਲ ਘੁੰਮਦੇ ਸੀ ਜਾਂ ਦੁਨੀਆ ਗੋਲ-ਗੋਲ ਘੁੰਮਦੀ ਸੀ? ਵੈਸੇ ਮੈਂ ਸੁਣਿਆ ਵਾ ਕਿ ਭੰਗ ਦਾ ਅਸਰ ਸ਼ਾਇਦ ਸ਼ਰਾਬ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ, ਸੁਣਨ ਚ ਆਇਆ, ਕਦੇ ਐਕਸਪੀਰੀਅੰਸ ਨਹੀਂ ਕੀਤਾ।
ਗੰਦਾ ਅਸਰ ਹੁੰਦਾ, ਗੰਦਾ ਅਸਰ ਹੁੰਦਾ। ਪਰ ਪਕੌੜੇ ਬਹੁਤ ਸਵਾਦ ਹੁੰਦੇ ਭੰਗ ਦੇ।
ਹਾਂ, ਖਾਦੇ ਤੁਸੀਂ?
ਇੱਕ ਵਾਰੀ ਖਾਧੇ ਸੀ, ਮੁੜ ਕੇ ਖਾਣ ਦਾ ਹਮ,
ਹਿਉ ਨਹੀਂ ਪਿਆ ਮੁੜ ਕੇ ਖਾਣ ਦਾ। ਮੈਂ ਸੁਣਿਆ ਨਾ ਉਹਦੇ ਚ ਮਾਈਂਡ ਜਿਹੜਾ ਤੁਹਾਡਾ ਸਟਕ ਹੋ ਜਾਂਦਾ ਇੱਕ ਚੀਜ਼ ਤੋਂ ਹੀ, ਮਤਲਬ ਤੁਸੀਂ ਰਿਪੀਟ ਤੇ ਲੱਗ ਜਾਂਦੇ ਆ, ਕੋਈ ਵੀ ਚੀਜ਼ ਹੈ ਰਿਪੀਟ ਤੇ ਹੋ ਜਾਂਦਾ ਸ਼ੁਰੂ।
ਨਾ ਬਹਿ ਹੁੰਦਾ ਨਾ ਪੈ ਹੁੰਦਾ।
ਸਿਮਰਨ ਸੋਨੀ, ਸਤਿ ਸ਼੍ਰੀ ਅਕਾਲ ਦੀ ਐਂਡ ਜੀਜਾ ਜੀ। ਸਤਿ ਸ਼੍ਰੀ ਅਕਾਲ ਅਜੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋਮਨਾਥ ਭੱਟੀ ਜੀ, ਸਤਿਕਾਰ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਸਤਿਕਾਰ। Live ਤਾਂ ਆਏ ਸੀ ਵੀ ਚਲੋ ਦੋ ਚਾਰ ਗੱਲਾਂ ਕਰ ਲਈਏ। ਬਾਕੀ ਮੈਂ ਲੁਧਿਆਣੇ ਤੋਂ ਆ, ਅਸੀਂ ਸੱਤ ਵਜੇ ਬੀਵਰ ਨੇਸ਼ਨ ਵਿੱਚ ਜਾਣਾ ਵਾ, ਉੱਥੇ ਜੇ ਕਿਸ ਕੋਈ ਮਿਲਣਾ ਚਾਹੁੰਦਾ ਤੇ ਉੱਥੇ ਆ ਸਕਦਾ। ਜੀਐਨਈ ਦੇ ਆਪੋਜ਼ਿਟ। ਮੈਂ ਪੋਸਟ ਵੀ ਪਾਈ ਆ, ਸ਼ੇਅਰ ਕੀਤੀ ਆ। I think ਇਹ ਜੇ ਸ਼ੇਅਰ ਕਰਕੇ ਕਰਨਗੇ ਫੇਰ ਰਿਕੁਐਸਟ ਆਏਗੀ। ਕਿੱਦਾਂ ਦੀਆਂ ਰੌਣਕਾਂ ਨੇ ਸ਼ਿਵਰਾਤਰੀ ਦੀਆਂ, ਦੱਸਿਓ ਜ਼ਰੂਰ।
ਮੈਨੂੰ ਲੱਗਦਾ ਆਪਾਂ ਨੂੰ ਕੱਲ ਦੁਬਾਰਾ Live ਹੋਣਾ ਚਾਹੀਦਾ।
ਹਾਂ, ਮੈਨੂੰ ਲੱਗਦਾ
ਆਪਾਂ ਇਹਨਾਂ ਨੂੰ ਮੈਸੇਜ ਦੇ ਦਈਏ ਵੀ ਕੱਲ ਅਸੀਂ Live ਹੋਵਾਂਗੇ।
ਕੱਲ ਦਾ ਹੀ ਟਾਈਮ ਰੱਖਣਾ ਪਏਗਾ ਜੇਕਰ ਮੇਰਾ ਸ਼ੂਟ ਨਾ ਹੋਇਆ ਤਾਂ ਪਹਿਲਾਂ ਅਨਾਉਂਸ ਕਰਨਾ ਪਿਆ ਕਰਨਾ।
ਕੱਲ ਆਪਾਂ ਟਾਈਮ।
ਹਾਂ, ਪੰਮੀ ਦੀਦੀ ਜੀ, ਕਿਰਨ ਨੂੰ ਨਾ ਪੁੱਛੀਏ, ਉਹ ਤਾਂ ਤੁਹਾਡੇ ਨਾਲ ਬਹੁਤ ਲੜਦੇ ਨੇ। ਐਦਾਂ ਦੀ ਕੋਈ ਕੋਈ ਗੱਲ ਨਹੀਂ ਹੈ। ਅਸਲ 'ਚ ਮੇਰੇ ਭਾਬੀ ਜੀ ਲੱਗਦੇ ਨੇ, ਮੇਰੇ ਮਤਲਬ ਕਜ਼ਨ ਬ੍ਰਦਰ ਦੀ ਵਾਈਫ ਨੇ ਉਹ। ਉਹ ਉਹਨਾਂ ਨੂੰ ਵਿਚਾਰੇ ਨੂੰ ਰੋਲ ਹੀ ਇਦਾਂ ਦਾ ਮਿਲਦਾ। She is very nice, ਉਹ ਬਹੁਤ ਚੰਗੀ ਹੈ। ਤੇ ਪਲੀਜ਼ ਕਮੈਂਟਾਂ ਵਿੱਚ ਉਹਨੂੰ ਗਾਲਾਂ ਨਾ ਕੱਢਿਆ ਕਰੋ, ਉਹਨੂੰ ਰੋਲ ਹੀ ਇਦਾਂ ਦਾ ਮਿਲਦਾ, ਨੈਗੇਟਿਵ ਰੋਲ ਮਿਲਿਆ ਉਹਦੇ ਚ, ਵਿਚਾਰੀ ਉਹ ਕੀ ਕਰੇ।
ਤੁਸੀਂ ਫਿਲਮਾਂ ਵੀ ਦੇਖਦੇ ਹੋ, ਪ੍ਰਾਣ ਬਹੁਤ ਵਧੀਆ ਇਨਸਾਨ ਸੀ, ਪ੍ਰੇਮ ਚੋਪੜਾ ਹੋ ਗਿਆ, ਡੈਨੀ ਹੋ ਗਿਆ, ਲੇਕਿਨ ਕਿਰਦਾਰ ਜਿਹੜਾ ਹੈਗਾ ਉਹ ਨੈਗੇਟਿਵ ਮਿਲ ਜਾਂਦਾ,
ਉਹ ਜਿੱਦਾਂ ਦਾ ਕਰੈਕਟਰ ਉਹਨੂੰ ਪਲੇ ਕਰਨ ਨੂੰ ਮਿਲਦਾ ਵਿਚਾਰੀ ਉਦਾਂ ਕਰਦੀ ਆ।
ਪਰ ਉਹ ਹਰ ਕੋਈ ਨਹੀਂ ਕਰ ਸਕਦਾ।
ਹਾਂ, ਹਰ ਕੋਈ ਨਹੀਂ ਕਰ ਸਕਦਾ। ਨੈਗੇਟਿਵ ਹੁੰਦਾ ਤਾਂ ਪੋਜ਼ਿਟਿਵ ਜਿਹੜਾ ਹਾਈਲਾਈਟ ਹੁੰਦਾ।
Maninder Singh ji, good evening ma'am. Very good evening ਜੀ, ਕੀ ਹਾਲ ਚਾਲ ਹੈ ਤੁਹਾਡਾ? ਕਿਰਨ ਤੇ ਗਗਨ ਬਹੁਤ ਨਾਈਸ ਆ। ਮੈਂ ਫੇਰ ਕਹਿੰਨੀ ਹਾਂ, ਉਹਨਾਂ ਲਈ ਕੋਈ ਵੀ ਬੁਰੇ ਬੁਰੇ ਕਮੈਂਟ ਨਾ ਕਰਿਆ ਕਰੋ। ਵੈਸੇ ਜੇ ਤੁਹਾਨੂੰ ਗੁੱਸਾ ਆਂਦਾ ਨਾ ਉਹਨੂੰ ਦੇਖ ਕੇ, it means ਉਹ ਆਪਣੀ ਐਕਟਿੰਗ 'ਚ ਇੰਨੀ ਮਾਹਰ ਆ ਕਿ ਤੁਹਾਨੂੰ ਲੱਗਦਾ ਕਿ ਸੱਚੀ ਉਹ ਸ਼ਾਇਦ ਮੈਨੂੰ ਇੰਨਾ ਹੀ ਤੰਗ ਕਰਦੀ ਹੈ। ਅਹ ਇਹ ਤਾਂ ਮੈਂ ਕਰ ਦਿੱਤਾ ਸੀ। ਓਕੇ, ਹਰਫੂਲ ਭੁੱਲਰ ਭਾਜੀ, ਤੁਸੀਂ ਇਹ ਪਹਿਲਾਂ ਵੀ ਭੇਜੀ ਹੈ, ਮੈਂ ਬੋਲੀ ਆ ਤੁਹਾਡੀ। ਮੈਨੂੰ ਲੱਗਦਾ ਕਿ ਤੁਸੀਂ ਵੀ ਅੱਜ ਭੋਲੇ ਦਾ ਪ੍ਰਸ਼ਾਦ ਖਾਧਾ ਲੱਗਦਾ, ਜੋ ਰਿਪੀਟ ਵਿੱਚ ਪਾਇਆ। ਮੇਰੇ ਕੋਲ ਸਿਰਫ ਦਸ ਮਿੰਟ ਨੇ। ਜੇ ਕਿਸੇ ਨੇ ਕੋਈ ਗੱਲ ਕਰਨੀ ਆ ਤਾਂ ਪਲੀਜ਼ ਤੁਸੀਂ ਆਪਦਾ ਪੁੱਛ ਸਕਦੇ ਹੋ, ਜੋ ਕੁਝ ਗੱਲ ਕਰਨੀ ਆ ਤੁਸੀਂ ਕਰ ਸਕਦੇ ਹੋ, ਕਿਉਂਕਿ ਪੂਰੇ ਦਸ ਮਿੰਟ ਬਾਅਦ ਮੈਂ ਲਾਈਵ ਬੰਦ ਕਰ ਦਾਂਗੀ। ਸਿਰਫ ਦਸ ਮਿੰਟ ਨੇ। ਯਾਰ, ਅੱਖਾਂ ਚੋਂ ਪਾਣੀ ਪਤਾ ਨਹੀਂ ਕਿਉਂ ਆਈ ਜਾਂਦਾ। ਹੂੰ ਓਕੇ ਓਕੇ ਜੀ, ਤੁਸੀਂ ਬਹੁਤ ਸੋਹਣਾ ਲਿਖਦੇ ਹੋ ਭੁੱਲਰ ਭਾਜੀ, ਤੁਹਾਡੀ ਲਿਖਤਾਂ ਬਾ ਕਮਾਲ ਹੁੰਦੀਆਂ ਨੇ।
ਉੱਥੇ ਇੱਕ ਲਾ ਕੇ ਮੈਂ ਕਿਰਨ ਦਾ ਦਿਖਾ ਦਿੰਦਾ।
ਮਨਿੰਦਰ ਸਿੰਘ ਜੀ ਕਹਿ ਰਹੇ ਨੇ, I am good, hope you will be also great. ਹਾਂਜੀ, ਬਿਲਕੁਲ ਜੀ, ਕਿਰਪਾ ਹੈ ਵਾਹਿਗੁਰੂ ਦੀ। ਸ਼ਰਨ ਕੌਰ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ? ਤੁਸੀਂ ਕਿੱਥੋਂ, ਇਹ ਜ਼ਰੂਰ ਦੱਸਿਓ ਆਪਦੇ ਸ਼ਹਿਰ ਦਾ ਨਾਮ। ਮਨਿੰਦਰ ਸਿੰਘ ਜੀ, ਸ਼ਰਨ ਕੌਰ ਜੀ, ਜ਼ਰੂਰ ਦੱਸਿਓ। ਸ਼ਰਨ ਕੌਰ, ਬਹੁਤ ਸੋਹਣੀ ਐਕਟਿੰਗ ਕਰਦੇ ਹੋ ਤੁਸੀਂ। ਬਹੁਤ ਬਹੁਤ ਸ਼ੁਕਰੀਆ ਜੀ। ਮੁੱਲ ਪੈ ਜਾਂਦਾ ਜਦੋਂ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਂਦੀ ਹੈ ਐਕਟਿੰਗ, ਚੰਗਾ ਲੱਗਦਾ। ਗੁਰਮੀਤ ਕੌਰ ਮੀਤ ਜੀ ਕਹਿ ਰਹੇ ਨੇ, your acting is so good. ਬਹੁਤ ਬਹੁਤ ਸ਼ੁਕਰੀਆ ਜੀ। ਓਕੇ, ਸ਼ਰਨ ਕੌਰ ਜੀ ਕਰਨਾਲ ਤੋਂ, ਡੀਅਰ, ਵੈਰੀ ਨਾਈਸ। ਕਿੱਦਾਂ ਦੀਆਂ ਰੌਣਕਾਂ ਨੇ ਤੁਹਾਡੇ ਕਰਨਾਲ ਚ ਅੱਜ ਦੇ ਦਿਨ ਦੀਆਂ?
ਸ਼ਿਵਰਾਤਰੀ ਤੇ ਕਿੰਨਾ ਕੁ ਹੈਗਾ ਤੁਹਾਡੇ ਸ਼ਹਿਰ ਦੇ ਵਿੱਚ? ਸਾਡੇ ਲੁਧਿਆਣਾ ਤਾਂ ਸਾਰਾ ਸਜਿਆ ਪਿਆ ਹੈ, ਸੱਚੀ ਭੋਲੇ ਦੀ ਬਰਾਤ ਵਾਲਾ ਕੰਮ ਹੋਇਆ ਹੋਇਆ, ਜਿਵੇਂ ਬਰਾਤੀਆਂ ਦਾ ਸਵਾਗਤ ਹੁੰਦਾ। ਹਰ ਇੱਕ ਮੰਦਰ ਸਭ ਕੁਝ ਬਹੁਤ ਸਜਿਆ ਹੋਇਆ ਹੈ। ਸੁਖਪ੍ਰੀਤ ਬੱਡੋ ਜੀ, ਸਤਿ ਸ਼੍ਰੀ ਅਕਾਲ ਪਰਮਿੰਦਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਚੰਗਾ ਲੱਗਿਆ ਦੇਖ ਕੇ ਕਿ ਤੁਸੀਂ ਲਾਈਵ ਵਿੱਚ ਆਏ ਹੋ। ਕੁਲਵੀਰ ਬੈਂਸ, ਪੰਮੀ ਦੀਦੀ ਜੀ ਤੁਹਾਡੀ ਐਕਟਿੰਗ ਐਕਟਿੰਗ ਬਹੁਤ ਹੀ ਜ਼ਿਆਦਾ ਵਧੀਆ ਹੈ ਜੀ, ਨਾਲੇ ਅਸੀਂ ਮਜ਼ਾਕ ਕਰਦੇ ਸੀ ਜੀ, ਸੌਰੀ। ਕਿਰਨ ਜੀ ਬਹੁਤ ਵਧੀਆ ਕਿਰਦਾਰ ਵੀ ਕਿਰਦਾਰ, ਯਾਰ ਕਮੈਂਟ ਉੱਪਰ ਚਲਾ ਗਿਆ, ਕਿਰਦਾਰ ਨਹੀਂ ਬਣਦੇ ਨੇ ਨਿਭਾਉਂਦੇ ਨੇ, ਸੌਰੀ ਇਕੱਠਾ ਲਿਖਿਆ ਹੋਣਾ, ਨਿਭਾਉਂਦੇ ਨੇ। ਬਿਲਕੁਲ ਜੀ, ਬਹੁਤ ਵਧੀਆ ਉਹ ਕਿਰਦਾਰ ਨਿਭਾਉਂਦੀ ਆ, ਉਹਨੂੰ ਨੈਗੇਟਿਵ ਦੇ ਦਿਓ, ਪੋਜ਼ਿਟਿਵ ਦੇ ਦਿਓ, ਹਰ ਇੱਕ ਵਿੱਚ ਬਾ ਕਮਾਲ ਕਰਦੀ ਹੈ ਐਕਟਿੰਗ। ਸ਼ਰਨ ਕੌਰ, ਮੈਂ ਆਪ ਦੀਆਂ ਸਾਰੀਆਂ ਪੋਸਟ ਦੇਖਦੀ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਹੌਸਲਾ ਮਿਲਦਾ ਜਦੋਂ ਪਤਾ ਲੱਗਦਾ ਕਿ ਤੁਸੀਂ ਇੰਨਾ ਮਤਲਬ ਪਿਆਰ ਦਿੰਦੇ ਹੋ ਪੋਸਟਾਂ ਨੂੰ, ਇੰਨਾ ਚੰਗੀ ਤਰ੍ਹਾਂ ਅਬਜ਼ਰਵ ਕਰਦੇ ਹੋ ਤੇ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ। ਜਸਦੀਪ ਜਸ, ਪਰਮਿੰਦਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਦੀ ਤੁਹਾਡਾ? ਜਸਦੀਪ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਵਧੀਆ ਹਾਲ ਚਾਲ ਆ ਮੇਰਾ, ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਹੋਵੋਗੇ। ਸ਼ਰਨ ਕੌਰ, ਹਾਂਜੀ ਬਹੁਤ ਰੌਣਕ ਹੈ ਜੀ ਇੱਧਰ ਵੀ। ਬਿਲਕੁਲ ਜੀ, ਸਾਰਾ ਸ਼ਹਿਰ ਦੁਲਹਨ ਵਾਂਗੂ ਸਜਾਇਆ ਪਿਆ ਹੈ। ਬੈਂਸ ਜੀ, ਮੈਂ ਐਕਚੁਅਲੀ ਮੈਨੂੰ ਨਾ ਵਾਕਈ ਸਿੱਖਣਾ ਪੈਣਾ ਵਾ, ਕਿਉਂਕਿ ਮੈਂ ਆਂਦੀ ਆਂਦੀ ਨਹੀਂ ਨਾ ਹੈਗੀ ਲਾਈਵ, ਮੈਨੂੰ ਐਡ ਨਹੀਂ ਕਰਨਾ ਆ ਰਿਹਾ। ਰਵਿੰਦਰ ਸਿੰਘ ਬਿਲਕੁਲ, ਹੋਰ ਦਿਓਰਾ ਕੀ ਹਾਲ ਚਾਲ ਹੈ? ਇਨਕਲਾਬ ਜ਼ਿੰਦਾਬਾਦ। ਸਤਿ ਸ਼੍ਰੀ ਅਕਾਲ ਬਿਗ ਬ్రో ਐਂਡ ਭਾਬੀ ਜੀ। ਬਿਗ ਬ్రో ਚਲੇ ਗਏ, ਉਹਨਾਂ ਨੇ ਕੰਮ ਜਾਣਾ ਸੀ। ਹੈਪੀ ਸ਼ਿਵਰਾਤਰੀ ਤੁਹਾਨੂੰ ਵੀ। ਵਿਨੋਦ ਸੰਧੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਕੁਲਵੀਰ ਜੀ ਨੈਕਸਟ ਟਾਈਮ ਪੱਕਾ, ਜਦ ਤੱਕ ਮੈਂ ਸਿੱਖ ਲੂੰਗੀ ਕਿ ਐਡ ਕਰਨਾ ਕਿਵੇਂ ਆ। ਇਸ ਟਾਈਮ ਲਈ ਸੌਰੀ, ਕਿਉਂਕਿ ਮੈਂ ਸਿਰਫ ਪੰਜ ਮਿੰਟ ਹੋਰ ਲਾਈਵ ਆ, ਉਸ ਤੋਂ ਬਾਅਦ ਬੰਦ ਕਰ ਦੇਣਾ ਮੈਂ ਲਾਈਵ।
ਜਸਦੀਪ ਜਸ, ਅੱਜ ਭਾਜੀ ਕਿੱਥੇ ਆਇਆ ਦੀ? ਭਾਜੀ ਹੁਣੇ ਹੁਣੇ ਗਏ ਨੇ, ਉਹਨਾਂ ਨੂੰ ਇੱਕ ਕੰਮ ਜ਼ਰੂਰੀ ਜਾਣਾ ਸੀ ਉਹਨਾਂ ਨੇ, ਇਸ ਕਰਕੇ ਉਹ ਹੁਣੇ ਹੁਣੇ ਗਏ ਨੇ। ਅੱਛਾ, ਮੈਨੂੰ ਇਹ ਦੱਸਿਓ, ਸਰਦਾਰ ਜੀ ਦੀ ਐਂਟਰੀ ਪਈ ਸੀ ਬੂਹੇ ਬਾਰੀਆਂ ਦਾ ਜਿਹੜਾ ਕੱਲ ਆਇਆ ਸੀ ਐਪੀਸੋਡ, ਇਹਨਾਂ ਦੀ ਐਕਟਿੰਗ ਕਿੱਦਾਂ ਦੀ ਲੱਗੀ ਤੁਹਾਨੂੰ? ਮੋਸਟਲੀ ਸਾਰਿਆਂ ਨੇ ਪੁੱਛਦੇ ਰਹਿੰਦੇ ਨੇ ਕਿ ਦੀਦੀ ਤੁਹਾਡੇ ਹਸਬੰਡ ਕਿਹੜੇ ਨੇ, ਕਿਉਂਕਿ ਵੈਬ ਸੀਰੀਜ਼ ਵਿੱਚ ਨਹੀਂ ਇਹ ਮੇਰੇ ਨਾਲ ਕੰਮ ਕਰ ਰਹੇ ਸੀ, ਬਟ ਉਹਨਾਂ ਦੀ ਗੈਸਟ ਅਪੀਅਰੈਂਸ ਕੀਤੀ ਸੀਗੀ ਕੱਲ ਵਾਲੇ ਐਪੀਸੋਡ ਵਿੱਚ ਐਜ਼ ਅ ਕਸਟਮਰ। ਉਹ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹਨਾਂ ਦਾ ਰੋਲ। ਸਤਿ ਸ਼੍ਰੀ ਅਕਾਲ ਸੋਖੀ ਸਾਹਿਬ, ਕੀ ਹਾਲ ਚਾਲ? ਸ਼ਰਨ ਕੌਰ, ਮੇਰਾ ਬਹੁਤ ਮਨ ਕਰਦਾ ਹੈ ਆਪ ਨੂੰ ਮਿਲਣ ਤੇ। ਮੋਸਟ welcome ਜੀ, ਜ਼ਰੂਰ। ਹੁਣ ਵੀ ਅਸੀਂ, ਮੈਂ ਜਿੱਦਾਂ ਕਿ ਪਹਿਲਾਂ ਵੀ ਮੈਂਸ਼ਨ ਕੀਤਾ ਵਾ, ਬੀਵਰ ਨੇਸ਼ਨ ਵਿੱਚ ਪਹੁੰਚ ਰਹੇ ਹਾਂ ਅਰਾਊਂਡ ਸੱਤ, ਤੇ ਤੁਸੀਂ ਪਹੁੰਚ ਸਕਦੇ ਹੋ ਜੇ ਤੁਸੀਂ ਲੁਧਿਆਣੇ ਹੋ ਤਾਂ। ਸ਼ਰਨ ਕੌਰ, ਮੈਂ ਲੁਧਿਆਣੇ ਆਵਾਂਗੀ ਤੇ ਮੈਨੂੰ ਮਿਲੋਗੇ ਤੁਸੀਂ? ਬਿਲਕੁਲ ਜੀ, ਜ਼ਰੂਰ ਮਿਲਾਂਗੇ। ਆਂਟੀ ਲਾਈਵ ਚ ਆ ਚੁੱਕੇ ਨੇ, ਮੇਰੀ ਮਾਂ ਬੂਹੇ ਬਾਰੀਆਂ ਵਿੱਚ। ਸਤਿ ਸ਼੍ਰੀ ਅਕਾਲ ਆਂਟੀ ਜੀ, ਚਰਨਜੀਤ ਕੌਰ ਜੀ, ਕੀ ਹਾਲ ਚਾਲ ਆਂਟੀ? ਦੇਖੋ ਮੇਰੇ ਖੁਸ਼ੀ ਕੇ ਆਂਸੂ ਆ ਗਏ, ਮੇਰੀ ਮਾਂ ਆ ਗਈ। ਇਹ ਸਾਡੇ ਸਾਰਿਆਂ ਦੀ ਮਾਂ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਆਪ ਦਾ ਕਰੈਕਟਰ ਪਲੇ ਕਰਦੇ ਨੇ। ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਆਂਟੀ ਤੋਂ। ਆਂਟੀ ਪ੍ਰਸ਼ਾਦ ਤੁਸੀਂ ਕੱਲੇ ਕੱਲੇ ਖਾ ਗਏ ਜਾਂ ਰੱਖਿਆ ਸਾਡੇ ਲਈ? ਹੋਰ ਕੋਈ ਗੱਲਬਾਤ? ਸਿਰਫ ਦੋ ਮਿੰਟ ਰਹਿ ਗਏ, ਮੈਂ ਬੰਦ ਕਰ ਦੇਣਾ ਲਾਈਵ। ਜਸਦੀਪ ਜਸ, ਭਾਜੀ ਦੀ ਐਕਟਿੰਗ ਬਹੁਤ ਵਧੀਆ ਕੀਤੀ, ਲੱਗਦਾ ਨਹੀਂ ਸੀ ਕਿ ਪਹਿਲੀ ਵਾਰ ਭਾਜੀ ਨੇ ਇਹ ਐਕਟਿੰਗ ਭਾਜੀ ਨੇ ਐਕਟਿੰਗ ਵਧੀਆ ਕੀਤੀ ਸੀ। ਗੋਡ ਬਲੈਸ you ਭਾਜੀ। ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜਸਦੀਪ ਜਸ ਜੀ।
ਸ਼ਰਨ ਕੌਰ ਜੀ, ਆਂਟੀ ਤਾਂ ਗ੍ਰੇਟ ਨੇ ਜੀ। ਦੇਖਿਆ ਆਂਟੀ ਜੀ, ਤੁਸੀਂ ਗ੍ਰੇਟ ਹੋ, ਤਾਂ ਹੀ ਅਸੀਂ ਆਰਟਿਸਟ ਤੁਹਾਡੇ ਤੋਂ ਇੰਨਾ ਕੁਝ ਸਿੱਖਦੇ ਹਾਂ। ਬੈਂਸ ਸਾਹਿਬ ਕੀ ਕਹਿ ਰਹੇ ਨੇ? ਗੁੱਡ ਸੀ ਜੀ ਐਕਟਿੰਗ, ਜਿਵੇਂ ਮਿੰਦੋ ਤੇ ਦੇਵ, ਕਿਰਨ ਤੇ ਗਗਨ, ਤੁਸੀਂ ਵੀ ਸੀਰੀਅਲ ਵਿੱਚ ਭਾਜੀ ਦੇ ਨਾਲ ਰੋਲ ਕਰਿਆ ਕਰੋ। ਮਨਾਉਂਦੀ ਆ ਭਾਜੀ ਨੂੰ, ਪਰ ਭਾਜੀ ਮੰਨਦੇ ਨਹੀਂ ਨਾ, ਥੋੜਾ ਕੰਮ ਕਰਦਾ ਔਖਾ ਹੋ ਜਾਂਦਾ। ਚਰਨਜੀਤ ਆਂਟੀ ਵਧੀਆ। ਆਂਟੀ ਮੇਰੇ ਪਕੌੜੇ ਰੱਖ ਲਿਓ, ਜੇ ਕੱਲ ਸ਼ੂਟ ਹੋਇਆ ਤਾਂ ਫਿਰ ਮੈਂ ਜ਼ਰੂਰ ਆਉਂਗੀ ਖਾਣ। ਮੁਨੱਜ਼ਾ ਖਾਨ, ਮੁਬਾਰਕਾਂ ਸ਼ਿਵਰਾਤਰੀ ਦੀਆਂ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਚਰਨਜੀਤ ਕੌਰ, ਤੁਸੀਂ ਤਾਂ ਆਉਣਾ ਸੀ ਅੱਜ। ਅੱਜ ਆਂਟੀ ਟਾਈਮ ਨਹੀਂ ਲੱਗਿਆ, ਅੱਜ ਰਾਈਟਿੰਗ ਦਾ ਦਿਨ ਸੀਗਾ, ਸ਼ੂਟਿੰਗ ਦਾ ਨਹੀਂ ਸੀ ਆਪਣਾ। ਅਮਰ ਨੇ ਫੋਨ ਕਰਿਆ ਸੀ? ਹਾਂਜੀ, ਕੀਤਾ ਸੀ ਫੋਨ, ਉਹਨੇ ਤਾਂ ਬੁਲਾਇਆ ਵੀ ਸੀ, ਪਰ ਅੱਜ ਰਾਈਟਿੰਗ ਦਾ ਦਿਨ ਸੀਗਾ ਨਾ, ਤੇ ਫਿਰ ਮੈਂ ਆਈ ਨਹੀਂ। ਮੈਂ ਕਿਹਾ ਚਲੋ ਕੱਲ ਹੀ ਖਾ ਲਾਂਗੇ ਪ੍ਰਸ਼ਾਦ। ਵੈਸੇ ਵੀ ਟੀਮ ਲਈ ਤੁਸੀਂ ਰੱਖਿਆ ਹੀ ਹੋਣਾ ਵਾ, ਜਦੋਂ ਇਕੱਠੇ ਹੋਵਾਂਗੇ ਤਾਂ। ਚਲੋ ਜੀ, ਹੁਣ ਮੈਂ ਲਾਈਵ ਆਫ ਕਰਦੀ ਹਾਂ, ਬੰਦ ਕਰਦੀ ਹਾਂ, ਕਿਉਂਕਿ ਮੇਰਾ ਵੀ ਟਾਈਮ ਹੋ ਗਿਆ। ਇੰਨਾ ਕੀ ਟਾਈਮ ਸੀ ਮੇਰੇ ਕੋਲ। ਜਸ ਸ਼ੇਰਗਿੱਲ, ਹੈਪੀ ਸ਼ਿਵਰਾਤਰੀ। ਤੁਹਾਨੂੰ ਵੀ ਜੀ ਹੈਪੀ ਸ਼ਿਵਰਾਤਰੀ ਤੇ ਨਾਲ ਤੁਹਾਨੂੰ ਤੁਹਾਡੀ ਐਨੀਵਰਸਰੀ ਦੀਆਂ ਬਲੇਟਿਡ ਮੁਬਾਰਕਬਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਚਰਨਜੀਤ ਕੌਰ, ਪੱਕਾ। ਠੀਕ ਹੈ ਆਂਟੀ, ਹੁਣ ਫਿਰ ਮੈਨੂੰ ਕੱਲ ਦੀ ਉਡੀਕ ਆ, ਕੱਲ ਪ੍ਰਸ਼ਾਦ ਛਕਦੇ ਆ। ਬੈਂਸ ਸਾਹਿਬ, ਇੱਕ ਲਾਸਟ ਮੈਸੇਜ। ਹਾਂਜੀ ਹਾਂਜੀ, ਦੱਸੋ ਕੀ ਮੈਸੇਜ ਆ ਤੁਹਾਡਾ? ਜਸ ਸ਼ੇਰਗਿੱਲ, ਬਹੁਤ ਸੋਹਣੇ ਲੱਗ ਰਹੇ ਹੋ ਭੈਣ। Thank you ਜੀ, thank you so much. Sharan Kaur, okay bye ਜੀ, ਬਾਏ ਬਾਏ। ਜ਼ਫਰ ਅਵਾਨ, ਅਵਾਨ ਕੀ ਹੈ, ਮੈਨੂੰ ਮਾੜਾ ਜਿਹਾ ਕਲੀਅਰ ਕਰ ਦਿਓ। ਵਸਦੇ ਰਹੋ, ਤੁਹਾਨੂੰ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਚਲੋ ਹੁਣ ਮੈਂ ਲਾਈਵ ਬੰਦ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ। ਜਲਦੀ ਹੀ ਫੇਰ ਲਾਈਵ ਹੋਵਾਂਗੇ। ਨਾਲ ਮੈਂ ਸਿੱਖ ਕੇ ਆਉਂਗੀ ਕਿ ਇਹਦੇ ਵਿੱਚ ਦੂਸਰੇ ਬੰਦੇ ਨੂੰ ਐਡ ਕਿਵੇਂ ਕਰੀਦਾ। ਟਿਲ then bye bye ਤੇ ਹਰ ਹਰ ਮਹਾਦੇਵ। ਸਤਿ ਸ਼੍ਰੀ ਅਕਾਲ ਜੀ।